ਰਾਤ ਕਰਕੇ ਹੋ ਗਿਆ ਫ੍ਰੀ ਤੇ ਹੁਣ ਆਪਾਂ ਬੀਜਣ ਲੱਗੇ ਆ ਜਿਓ ਜੋ ਖੇਤਰੀ
ਖੇਤਰੀ।
ਮੈਂ ਵੀ ਥੱਲੇ ਬੈਠ ਜਾਣਾ ਹਨਾ ਥੱਲੇ ਬੈਠ ਜਾ ਬਾਈ ਦਾ ਹਨਾ
ਜੋ ਕਿ ਜੋ ਕਿ ਜੋ ਕਿ ਨੌ ਨਰਾਤੇ ਤੇ ਦਸਵਾਂ ਦੁਸਹਿਰਾ ਹੁੰਦਾ ਦਸਵੇਂ ਦੁਸਹਿਰੇ ਤੇ ਜਿੱਦਣ ਦੁਸਹਿਰਾ ਹੁੰਦਾ ਵਾ ਉਦਣ ਇਹ ਪਰਵਾਈ ਜਾਂਦੀ ਹੈ ਵੀਰੇ ਦੇ ਪੱਗ 'ਚ ਰੱਖ ਕੇ।
ਹਾਂ ਹਾਂ ਵੀ ਉਹਦੇ ਪੱਗ 'ਚ ਪਹਿਲਾਂ ਜਿਉਂ ਟੰਗ ਕੇ ਆ ਬਾਕੀ ਫਿਰ ਪਰਵਾ ਕੇ।
ਫਿਰ ਪਰਵਾਈ ਜਾਂਦੀ ਹਾਂ ਉਹੀ ਹਾਂ ਵੀਰੇ ਦੀ ਪੱਗ 'ਚ ਰੱਖ ਕੇ ਫਿਰ ਪਰਵਾਈ ਜਾਂਦੀ ਆ
ਵੈਸੇ ਸਾਂਝੀ ਨਾਲ ਵੀ ਲਾਉਂਦੇ ਪਰ ਅਸੀਂ ਸਾਂਝੀ ਲਾਈ ਨਹੀਂ।
ਗੱਲ ਸਾਡੀ ਕੰਧ ਬਹੁਤ ਖਰਾਬ ਹੋਣੀ ਤਾਂ ਅਸੀਂ ਇਸ ਵਾਰ ਲਾਉਣੀ ਸੀ।
ਉਹ ਪੱਤੇ ਵੀ ਚਾਹੀਦੇ ਸੀ ਅੱਕ ਦੇ।
ਉਹ ਲੈ ਆਉਂਦੇ ਆ ਕੋਈ ਨਾ। ਚੱਲਦੇ ਆਪਾਂ ਉੱਥੇ ਨਹਿਰ ਤੇ ਬਾਈਕ ਲੈ ਕੇ ਲੈ ਆਉਂਦੇ ਆ।
ਕੀ?
ਪੱਤੇ।
ਅਭੀ ਸੁੱਟੋ
ਉੱਥੇ ਮਿਲਣੇ ਹੀ ਮਿਲਣੇ ਇੱਥੋਂ ਨਹੀਂ ਮਿਲਣੇ ਹੁਣ ਹੁਣ ਤਾਂ
ਇੱਥੇ ਮਿਲ ਜਾਣੇ ਆ।
ਹਾਏ ਮੈਂ ਮਿੱਟੀ ਸੁੱਟਤੀ
ਜੈ ਮਾਤਾ ਦੀ।
ਜੈ ਮੇਰੀ ਮਾਂ। ਸੁੱਖ ਰੱਖੀ ਮਾਤਾ ਰਾਣੀ ਹੈ ਠੰਡ ਵਰਤਾਈ।
ਮਾਤਾ ਰਾਣੀ ਐ ਵਧੀਆ ਵਧੀਆ ਸਾਡੀ ਖੇਤਰੀ ਗਾ
ਸੁੱਖ ਕਿਰਪਾ ਕਰੀ ਮਾਤਾ ਰਾਣੀ ਹੈ।
ਗਾਇ ਮੰਮਾ ਮੈਂ ਕੱਲ ਕੁਛ ਨਹੀਂ ਖਾਊਂਗਾ ਗਾਇਸ ਤੁਸੀਂ ਵੀ ਸੁਣ ਲਓ ਕਿ ਮੈਂ ਕੱਲ ਕੁਛ ਨਹੀਂ ਖਾਊਂਗਾ।
ਕਿਉਂ ਵਰਤ ਰੱਖਣਾ ਤੂੰ? ਨਹੀਂ ਕੱਲ ਨੂੰ ਵਿਆਹ ਤੇ ਜਾਣਾ ਆਪਾਂ ਵਰਤ ਨਾ ਰੱਖ ਲਈ।
ਨਹੀਂ ਨਹੀਂ ਪਹਿਲਾਂ ਰੱਖੂੰਗਾ।
ਹੈ?
ਪਹਿਲਾਂ ਰੱਖੂੰਗਾ।
ਨਹੀਂ ਉਹ ਐ ਕਰਿਆ ਨਾ ਪੁੱਤ ਲਾਸਟ ਰੱਖ ਲਈ ਯਾਰ।
ਕੀ ਪਹਿਲਾਂ ਰੱਖਣਾ ਲਾਸਟ ਵਾਲਾ ਜੋੜਾ ਰੱਖ ਲਾਂਗੇ ਨਹੀਂ ਤਾਂ ਮੇਰੇ ਪੁੱਤ ਜਦੋਂ ਦਾ ਆਹ ਪਿੱਤਾ ਕਢਾਇਆ ਨਾ ਮੇਰੇ ਨਹੀਂ ਖੜਦਾਗਾ ਉਹ।
ਤੁਸੀਂ ਨਾ ਰੱਖਿਓ।
ਮੇਰੇ ਤੋਂ ਨਹੀਂ ਖਾਇਆ ਰਿਹਾ ਜਾਂਦਾ
ਪਰ ਤੁਸੀਂ ਨਾ ਰੱਖਿਓ ਨਾ ਮੈਂ ਰੱਖ ਲੂੰਗਾ। ਲਾਸਟ ਜੋੜਾ ਮਤਲਬ ਕਿਵੇਂ ਇਕੱਠ ਤੇ ਨੌਵਾਂ
ਨਹੀਂ ਨਹੀਂ।
ਹੂੰ
ਆ ਜਿਵੇਂ ਆਪਾਂ ਅੱਠੇ ਦੀਆਂ ਕੜਾਈਆਂ ਕਰਨੀਆਂ ਨੇ।
ਉਹੀ।
ਹੂੰ
ਤੇ ਸੱਤਵਾਂ ਨਰਾਤਾ ਆਪਾਂ ਜੋੜਾ ਰੱਖ ਲਾਂਗੇ।
ਮੈਂ ਕਹਿੰਦਾ ਇੱਥੇ ਮੈਂ ਤੁਹਾਨੂੰ ਟੇਬਲ ਦੇ ਦਾਂ ਟੇਬਲ ਰੱਖ ਕੇ ਉੱਪਰ ਪੱਤੇ ਰੱਖ ਦਾਂਗੇ ਨਾ।
ਕਿੱਥੇ?
ਇੱਥੇ ਹੀ।
ਕੀ? ਟੇਬਲ ਤੇ ਰੱਖਣਾ?
ਹਾਂ।
ਕਿਉਂ?
ਉੱਦਾਂ?
ਨਾ ਨਾ ਲੋੜ ਹੀ ਨਹੀਂ। ਬਸ ਇੱਥੇ ਹੀ ਥੱਲੇ ਹੀ ਰੱਖ ਦੇਣਾ।
ਮੰਨ
ਹਲ। ਬੀਜੀ ਗਈ ਗਾਈ ਦੇਖਦੇ ਆ ਇਹਦਾ ਰਿਜ਼ਲਟ ਕਿੱਦਾਂ ਦਾ ਆਉਂਦਾ ਖੇਤਰੀ ਦਾ।
ਇੱਕ ਮਿੰਟ।
ਹਾਂ ਬੀਜਤੀ ਆਪਾਂ ਬਸ ਹੁਣ ਇਹਨੂੰ ਪਾਣੀ ਦਾ ਛਿੱਟਾ ਦੇ ਦੇਣਾ ਵਾ।
ਮੇਰੀ ਮਾਂ ਸੁੱਖ ਰੱਖੇ।
ਮਿੱਟੀ ਜ਼ਿਆਦਾ ਨਹੀਂ ਗਈ।
ਮਿੱਟੀ ਤਾਂ ਜ਼ਿਆਦਾ ਪਵਾ ਕੇ ਲਿਆਂਦੀ ਪੁੱਤ ਫਿਰ ਮੈਂ ਕਿਹਾ ਇਹਦੇ ਵਿੱਚ ਕੁਝ ਬੀਜ ਲਾਂਗੇ ਹੈ?
ਆ ਜ਼ਿਆਦਾ ਥੱਲੇ ਨਾ ਕਰੋ ਰਮਣੇ। ਜ਼ਿਆਦਾ ਥੱਲੇ ਨਾ ਕਰੋ।
ਨਹੀਂ ਨਹੀਂ।
ਮੀਨਿੰਗ ਫਿਰ ਆਪਾਂ ਇਹ ਚੋਂ ਖੇਤਰੀ ਪੱਟ ਲਾਂਗੇ
ਢੱਕਦੀ ਪਈਆਂ ਨੂੰ ਖੇਤਰੀ ਨੂੰ
ਹਾਂ ਇਹ ਤਾਂ ਉਹ ਆਪਣੇ ਆਪ ਵਿੱਚ ਗਿੱਲੀ ਹੋ ਕੇ ਆਪਣੇ ਵੀ ਹੋ ਜਾਣਾ।
ਨੇ ਆਪੇ ਹੀ ਫੁੱਟ ਕੇ ਬਾਹਰ ਆ ਜਾ
ਹਾਂ।
ਹੁਣ ਰੋਜ਼ ਇਹਦੇ ਤੇ ਨਾ ਦੀਵਾ ਜਗਾਇਆ ਕਰਨਾ ਵਾ।
ਇਹਦੇ ਉੱਤੇ?
ਹਾਂ ਇਹਦੇ ਕੋਲੇ। ਉੱਥੋਂ ਦੀਵਾ ਵੀ ਲਿਆਉਣਾ ਸੀਗਾ ਹੁਣ ਤੁਸੀਂ।
ਲੈ ਆਉਂਦੇ ਹੁਣ ਜਾਣਾ ਆਪਾਂ ਕੋਈ ਨਾ।
ਆਹ ਦੇਖੋ ਮੈਂ ਥੱਲੇ ਤਾਂ ਕਰਦੀ ਸੀਗੀ ਵੀ ਇਹ ਜਿਹੜੀ ਮਿੱਟੀ ਹੈ ਨਾ।
ਇਹ ਇਹ- ਨਾ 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 ਇਹ ਰਹਿਣ ਤੈਨੂੰ। ਇਹ ਤਾਂ ਬਸ ਜ- ਜਦੋਂ ਗਿੱਲੇ ਹੋ ਗਏ ਨਾ ਮਿੱਟੀ ਲੱਗੀ ਮਾੜੀ ਜੀ ਇਹ ਤਾਂ ਸਾਰੇ ਉੱਠ ਇੱਥੇ ਉੱਠ ਪੈਣੇ ਆ।
ਹਾਂ
ਇਹਨੇ ਜੜਾ ਥੱਲੇ ਚਲੇ ਜਾਂਦੀ ਹੈ ਤੈਨੂੰ ਪਤਾ ਨਾ। ਇਹਨੇ ਆਪਣੇ ਆਪ ਜੜ ਥੱਲੇ ਲੈ ਜਾਣਾ।
ਇਹ ਮਿੱਟੀ ਪਾਣੀ ਕਿੰਨਾ ਸੋਖਦੀ ਹੈ ਨਾ?
ਪਾਣੀ ਉਹ ਥੱਲੇ ਮਿੱਟੀ ਸੀਗੀ ਨਾ ਗਿੱਲੀ।
ਸੁੱਕ ਗਈ ਪਤਾ ਹਜੇ ਸੁੱਕੀ ਮਿੱਟੀ ਸੀ ਨਾ ਥੱਲੇ।
ਹਾਂ।
ਅਸੀਂ ਆ ਪੂਰਾ ਭਰਾ ਕੇ ਲਿਆਏ ਆ ਮਿੱਟੀ ਦਾ।
ਉਹ ਤਾਂ ਕਿੰਨੀ ਵੀ ਕੋਕਦੀ ਪਈ ਮਿੱਟੀ ਪਾਣੀ।
ਬਸ ਪਾਣੀ ਹੋਰ ਪਾਇਓ। ਸਵੇਰੇ ਸਾਰੇ ਦੇ ਪਾਵਾਂਗੇ। ਤੇ ਲੋ ਗਾਈਜ਼ ਆਪਾਂ ਖੇਤਰੀ ਤਾਂ ਬੀਜਤੀ ਹੈ ਤੇ ਹੁਣ ਬਸ ਪੱਤੇ ਲੈ ਕੇ ਆਣੇ ਆ ਪੜੇ ਪੱਤੇ। ਤੇ ਲਿਆ ਕੇ ਹੁਣ ਢੱਕਦੇ ਆ। ਤਾਂ ਬਸ ਮਾਤਾ ਰਾਣੀ ਮਿਹਰ ਕਰੇ।
ਜੈ ਮਾਤਾ ਦੀ।
ਹਰੀ ਭਰੀ ਰਹਿ ਮਾਤਾ ਰਾਣੀ।
ਰੀਤੇ ਇੱਕ ਦੀਵਾ ਲਿਆ ਇੱਥੇ ਲਾ ਦਈਏ।
ਉੱਥੇ ਲੈ ਆਉਂਦੇ ਆਪਾਂ ਹੁਣ ਜਾਣਾ ਵਾ ਪੱਤੇ ਲੈਣ ਚੱਲਦੇ ਆ।
ਚਲੋ ਹੈਂ
ਪੱਤੇ ਲੈਣ ਜਾਣਾ ਨਾ ਉੱਥੋਂ ਆਉਂਦੇ ਹੋਏ ਲੈ ਆਉਂਦੇ ਦੀਵਾ।
ਆਟਾ ਆਟੇ ਦਾ ਹੀ ਲਿਆ ਦੇ ਆਟਾ ਹੀ ਬਣਾ ਕੇ ਲਾ ਦਿੰਨੇ ਆ ਲਿਆ ਭੱਜ ਕੇ ਮੈਂ ਲਾ ਦਿੰਨੀ
ਰੋਜ਼ ਥੋੜੀ ਲਾਵਾਂਗੇ ਆਟੇ ਦਾ
ਰੋਜ਼ ਹੀ ਲੱਗਦਾ ਪੁੱਤ ਕੋਈ ਨਾ।
ਰੋਜ਼ ਲਾਉਣਾ ਪੈਣਾ ਪੁੱਤ ਰੋਜ਼ ਹੀ ਲਾਈਦਾ ਵਾ ਦੀਵਾ।
ਹਾਂ। ਰਮਨ ਜਗ੍ਹਾ ਬਣਾਓ ਫਿਰ ਯਾਰ ਮੈਂ ਕਿੰਨਾ ਕਿਤੇ।
ਕਾਹਦੇ ਵਾਸਤੇ? ਇਹਦੇ ਉੱਤੇ ਹੀ ਰੱਖ ਦੇਣਾ ਇੱਥੇ।
ਅੱਛਾ।
ਮਾਤਾ ਰਾਣੀ ਚਲੋ
ਚਲੋ ਮਿਲਦੇ ਆ ਫਿਰ ਗਾਇਸ ਥੋੜੀ ਦੇਰ ਰੁੱਕ ਕੇ ਤੈਨੂੰ ਦੀਵਾ ਬਣਾ ਕੇ।
ਉਰੇ ਆ ਇੱਧਰ
ਚਮਕੀਲਾ ਇਧਰ
ਉਹਨੇ ਕੋਕਰੀ ਮਾਰ ਕੇ ਬੈਠੋ ਉਹਦੇ ਕੋਕੀ ਮਾਰ ਕੇ ਬੈਠੇ ਕੋਕੀ ਮਾਰ ਕੇ। ਅੱਜ ਕੋਕੀ ਮਾਰ ਕੇ ਬੈਠੋ
ਰਮਨ ਤੁਸੀਂ ਐਂ ਘੁੰਮਣਾ ਬੇਟੇ ਥੋੜਾ ਜਿਹਾ।
ਚੱਪਲਾਂ ਲਾ ਦੇ।
ਕੋਕੀ ਮਾਰ ਕੇ ਬੈਠੀ ਕੋਕੀ।
ਰਮਨ ਦੇਖ ਹਾਂਜੀ ਰਿੰਗ ਲਾਈਟ ਤੇ ਮੱਛਰ ਦੇਖੀ।
ਇਹਦੇ ਚ ਚਮਚਾ ਹੈਗਾ ਵਾ।
ਹੈਲੋ।
ਹਾਂ ਮੱਛਰ ਤਾਂ ਫਿਰ।
ਰਿੰਗ ਲਾਈਟ ਕਹਿੰਦੇ ਨਾ ਝਾੜ ਕੇ ਅੰਦਰੋਂ ਫਿਰ ਅੰਦਰ ਲੈ ਕੇ ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ।
ਆ ਪਿੱਛੇ ਦੇਖਦੇ ਪਿੱਛੇ ਵੀ ਕਿੰਨੇ ਮੱਛਰ ਲੱਗੇ।
ਹਾਂ ਚੰਗੀ ਤਰ੍ਹਾਂ ਝਾੜ ਦੇ ਇਹਨੂੰ ਕਿਤੇ ਮੱਛਰ ਆਏ ਨਾ ਅੰਦਰ ਚੱਲ ਜਾ। ਆ ਘਿਓ ਪਲ ਫਟਾਫਟ ਘਿਓ ਚ ਨਾ ਪੈ ਜਾ।
ਲੈ,
ਦੇਖਿਓ
ਕੀ ਹੈ ਬੁੱਤੂ? ਕੀ ਹੈ? ਮੱਛਰ ਸੀ ਆਇਆ ਚਲ ਉੱਠ ਜਾ ਛੱਡ ਛੱਡ ਦੇ, ਛੱਡ ਦੇ ਛੱਡ ਦੇ
ਆ ਜਾ ਆ ਜਾ।
ਤੈਨੂੰ ਤਾਂ ਕੁਛ ਨਹੀਂ ਕਿਹਾ ਗਾ ਕਿਸੇ ਨੇ।
ਆ ਤੁਸੀਂ ਨਾ ਦੇ ਲੋ
ਅੱਜ ਤੇਰੀ ਤਾਂ ਛਿੱਤਰ ਪਰੇਡ ਮਨਿੰਦਰ ਚੰਗੀ ਤਰ੍ਹਾਂ ਹੋਣੀ ਹੈ। ਇਹਨੂੰ ਮੈਂ ਦੱਸਤੀ ਗੱਲ। ਗੰਦ ਮੰਦ ਖਾਣ ਨਿਕਲ ਪੈਂਦਾ ਵਾ।
ਮੈਂ ਕੀ ਖਾਦਾ?
ਮੈਨੂੰ ਨੀ ਕਦੀ ਲੈ ਕੇ ਜਾਂਦੇ ਜੇ ਮੈਂ ਕਹਿੰਦਾ ਕਿ ਬ- ਕਰ ਲਾ।
ਆਪਣੀ ਪੁੱਤ
ਗੁਰਵੀਰ ਛੱਡ ਛੱਡ।
ਰੀਤ ਦੀਵਾ ਸ਼ਾਮ ਨੂੰ ਡੇਲੀ ਲਾਣਾ ਠੀਕ ਹੈ? ਦੇਖਿਆ ਤੂੰ ਕਹਿੰਦਾ ਸੀ ਪੱਤੇ ਮੈਨੂੰ ਲੱਗਦਾ ਪੱਤੇ ਘੱਟ ਪੈ ਜਾਣੇ ਆ। ਤੂੰ ਕਹਿੰਦਾ ਸੀ ਚਾਰ ਪੱਤੇ ਬਹੁਤ ਹੈ।
ਬਸ ਦੋ ਦਿਨਾਂ 'ਚ ਇਹ ਪੁੰਗਰ ਜਾਣੇ ਕੁਛ ਤਾਂ ਸਵੇਰ ਨੂੰ ਹੀ ਹੋ ਜਾਣੇ ਆ ਇਹ।
ਹੂੰ
ਦੇਖੀ ਮੰਮੀ ਕਿਵੇਂ ਦੇਖਦਾ
ਜੈ ਮਾਤਾ ਦੀ
ਬਸ
ਮੰਮੀ ਦੇਖੀ ਖੜਾ ਕਿਵੇਂ ਦੇਖਦਾ ਦੇਖੀ। ਮੱਛਰ ਲੱਗਦਾ ਮੱਛਰ ਲੱਗਦਾ
ਜੈ ਕਰੋ। ਜੈ ਕਰੋ।
ਚੱਲ ਆ ਜਾਓ ਇੱਥੇ ਜੈ ਮਾਤਾ ਦੀ ਕਰੋ ਜੈ ਮਾਤਾ
ਜੈ ਮਾਤਾ ਦੀ ਕਰ ਦੋ ਜੈ ਮਾਤਾ ਦੀ ਮਾਤਾ ਦੀ ਮੱਥਾ ਟੇਕ ਲਓ ਮੱਥਾ ਟੇਕ ਵਾਹਿਗੁਰੂ ਜੀ ਕਰ ਦੋ।
ਮੱਥਾ ਟੇਕੋ।
ਜੈ ਜੈ ਕਰੋ ਜੈ ਮਾਤਾ ਦੀ।
ਐ ਕਰ ਜੈ ਮਾਤਾ ਦੀ।
ਜੈ ਜੈ
ਜੈ
ਆਏ ਨੀ ਉਹ ਆ ਐਵੇਂ ਕਰ ਦੋ ਏ
ਚੱਲ ਆ ਜਾ ਬੱਚ ਹੋ ਗਿਆ ਬਸ
ਥੋੜਾ ਦੀਵੇ ਨੂੰ ਘਿਓ ਚੜਾਉਣਾ ਯਾਰ ਹੈਲੋ।
ਏ ਏ ਜੈ ਮਾਤਾ।
ਘਿਓ ਨਾ ਪ- ਉਹ ਨਹੀਂ।
ਸੀਗਾ।
ਜੈ ਹੋ।
ਜਾ ਮਾਤਾ ਜੀ ਕਹਿੰਦੇ।
ਥੋੜਾ ਜਿਹਾ ਟਾਈਮ ਨਾਲ ਹੀ ਲਾ ਲਿਆ ਕਰੋ ਅੱਜ ਤਾਂ ਲੇਟ ਹੋ ਗਏ ਨਾ।
ਹਾਂ।
ਘਰ ਦੇ ਸਾਰੇ ਕੰਮ ਛੱਡ ਕੇ ਤੂੰ ਬਾਹਰ ਨਿਕਲ ਜਾਂਦਾ ਮੈਂ ਰੋਜ਼ ਰੋਜ਼ ਦਾ ਕੰਮ ਹੋ ਗਿਆ ਤੇਰਾ।
ਘਰ ਦਾ ਕੰਮ ਮੈਂ ਹੁੰਦਾ ਕਰਾਂ ਦੱਸੋ
ਫਿਰ ਤੂੰ ਝੂਠ ਜਿਹੜਾ ਬੋਲਦਾ ਉਹ ਅਲੱਗ। ਜੇ ਬੰਦਾ ਸੱਚ ਵੀ ਦੱਸ ਦਵੇ ਨਾ ਤਾਂ ਵੀ ਨਾ ਬੰਦਾ ਕੁਛ ਕਵੇ
ਤੇ ਮੈਂ ਸੱਚ ਹੀ ਦੱਸਿਆ ਮੈਂ ਮੈਂ ਝੂਠ ਨਹੀਂ ਕੋਈ ਬੋਲਿਆ ਸੱਚੀ।
ਅੱਛਾ ਤੂੰ 8 ਵਜੇ ਗਿਆ ਮੈਂ ਹੈ? ਇਹ ਸੱਚ ਬੋਲ ਰਿਹਾ ਮੈਂ ਨਾ ਤੂੰ?
ਟਾਈਮ ਨਹੀਂ ਦੇਖਿਆ ਮੈਂ।
ਕੋਈ ਨਾ ਫਿਰ ਟਾਈਮ ਤਾਂ ਤੈਨੂੰ ਮੈਂ ਦਿਖਾਉਣੀ ਆ।
ਬਾਈਕ ਦੀ ਚਾਬੀ ਦੇ ਪਹਿਲਾਂ ਸਾਨੂੰ।
ਫਿਰ ਬਾਈਕ ਦੀ ਚਾਬੀ ਵੀ ਨਾਲ ਲੈ ਗਿਆ ਵੀ ਆਪੇ ਟੱਕਰਾਂ ਮਾਰੀ ਜਾਣ।
ਸੌ ਕੰਮ ਕਰਨਾ ਹੁੰਦਾ।
ਗਲਤੀ ਨਾਲ ਜੇਬੀ ਚ ਆ ਗਈ।
ਰੀਤ ਮੰਮਾ ਦੀ ਚੱਪਲ ਦੇ। ਉਹ ਸਿੰਗਲੇ ਦੁਕਾਨ ਬੰਦ ਹੋਈ ਨਹੀਂ ਚੱਲ ਚੱਲੀ ਪਹਿਲਾਂ।
ਦੋਸਤੋ ਖੇਤਰੀ ਬੀਜ ਕੇ ਆਪਾਂ ਅੰਦਰ ਆ ਗਏ ਆ। ਤੇ ਗਾਇਸ ਮੰਮਾ ਮੇਰੇ ਨਾਲ ਸੁੱਤੇ ਹੋਏ ਨੇ। ਤਾਂ ਗਾਇਸ ਉੱਥੇ ਤੋਤੇ ਤੇ ਵੀ ਤੋਤੇ ਪਏ ਹੋਏ ਬੈੱਡ ਤੇ ਤੇ ਗਾਇਸ ਮੈਂ ਤੇ ਮੰਮਾ ਵਾਲੇ ਬੈੱਡ ਤੇ ਸੌਂਦੇ ਹੁੰਦੇ ਆ। ਗਾਇਸ ਮੇਰੇ ਮੰਮਾ ਨੂੰ ਦੇਖੋਗੇ? ਸੁੱਤੇ ਹੋਏ ਦੇਖੋ ਕਿੰਨੇ ਪਿਆਰੇ ਲੱਗਦੇ ਆ ਦੇਖੋ। ਇਹ ਆ ਦੇਖੋ ਗਾਇਸ ਸੋਹਣੇ ਲੱਗਦੇ ਆ ਨਾ। ਗਾਇਸ ਮੇਰੇ ਮੰਮਾ ਵਾਲੇ।
Hey guys welcome back to channel Aman Cheema vlogs ਤੁਹਾਡਾ ਸਵਾਗਤ ਦੋਸਤੋ ਇੱਧਰ ਦੇਖੋ।
ਬਾਅਦ ਚ ਸਾਈ ਨਹੀਂ
ਗਾਈ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਇਹਦੇ ਗਾਲਾਂ ਪਈਆਂ ਤੇ ਰਾਤ ਨੂੰ ਘਰੋਂ ਭੱਜਿਆ ਸੀ ਹੁਣ ਇਹਦੀ ਸਹੇਲੀ ਕਹਿੰਦੀ ਆ ਮੈਨੂੰ ਦਿਖਾਓ ਇਹਦੇ ਕਿੱਥੇ ਛਿੱਤਰ ਪਏ ਆ।
ਹੁਣ ਦਾ
ਇਹਦੇ ਛਿੱਤਰ ਦਿਖਾਉਣ ਲੱਗਿਆ ਇਹਦੇ ਰਾਤ ਪਏ ਸੀਗੇ। ਤੁਹਾਨੂੰ ਮੈਂ ਦਿਖਾਉਣੀ ਆ ਦੇਖੋ ਕਿੰਨੀਆਂ ਸੱਟਾਂ ਮਾਰੀਆਂ ਤੇ ਪਾਪਾ ਨੇ ਇਹਨੂੰ ਕੁੱਟਿਆ ਆਹ ਦੇਖੋ ਇੱਧਰ
ਤੂੰ ਤੇ ਤੂੰ ਯਾਰ ਤੂੰ ਤੇ ਟੋਕੇ ਮਾਰੇਗਾ।
ਹਾਂ ਦੇਖੋ ਇੱਧਰ। ਆ ਦੇਖੋ ਕਿੰਨਾ ਕੁੱਟ-ਕੁੱਟ ਕੇ ਇਹਦੀ ਢੂਈ ਲਾਲ ਕਰਤੀ ਆ। ਠੀਕ ਆ ਬਸ ਢੂਈ ਓ ਲਾਲ ਕੀਤੀ ਆ।
ਗਾਇਸ ਨਹੀਂ ਕੀਤੀ ਨਹੀਂ ਕੀਤੀ ਨਹੀਂ ਕੀਤੀ ਗਾਇਸ ਕੁਛ ਨਹੀਂ ਹੋਇਆ ਵੇਖੋ
ਢੱਡਾ ਜੇ ਕਰਨਾ ਵਾ। ਉਹਦੇ ਚਪੇੜ ਵੱਜੀ ਆ ਚਪੇੜ ਵੱਜੀ ਆ। ਐਵੇਂ ਕਰਦਾ ਇਹ, ਇਹਦੇ ਹੋਈ ਆ।
ਓਏ।
ਫੋਟੋ ਖਿੱਚ ਕੇ ਭੇਜਣ ਦੇ।
ਲੱਗ ਉੱਤੇ ਲੱਗ ਜੂ ਉੱਤੇ ਮੁੜ ਕੇ ਦਵਾਈ ਤੇਰੇ। ਹੁਣ ਕੋਈ ਨਾ ਪੁੱਤ ਚਲ ਕੋਈ ਨਾ ਕੋਈ ਨਾ ਪਾਪਾ ਕੁੱਟਦੇ ਹੁੰਦੇ ਕੋਈ ਗੱਲ ਨਹੀਂ।
ਇੰਨਾ ਥੋੜੀ
ਦੇਖਿਆ ਜਦੋਂ ਪੈਂਦੀਆਂ ਇਹ ਪੈਂਦੀਆਂ।
ਚੱਲ ਕੋਈ ਨਾ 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 ਚੱਲ ਕੋਈ ਨਾ ਪਾਪਾ ਕੁੱਟਦੇ ਹੁੰਦੇ ਕੋਈ
ਹੁਣ ਦੇਖ ਲਾਸ਼ ਪਈ ਹੋਣੀ ਉਰੇ ਦਿਖਾਵਾਂ ਅਸਲੀ ਲਾਸ਼ ਦਿਖਾਵਾਂ।
ਚੱਲ ਕੋਈ ਨਾ
ਅਸਲੀ ਗਾਇਸ ਮਤਲਬ ਆ ਨਕਲੀ ਨੇ ਸਾਰੀਆਂ।
ਪਾਪਾ ਕੁੱਟਦੇ ਹੁੰਦੇ ਜਦੋਂ ਕੋਈ ਨਾ ਕੁੱਟ ਤੂੰ ਕੁੱਟਤਾ ਤੇ ਕੁੱਟਤਾ ਫਿਰ ਕੋਈ ਗੱਲ ਨਹੀਂ ਫਿਰ ਕੀ ਹੈ?
ਯਾਰ ਟੋਕੇ ਥੋੜੀ ਹਾਂ ਕੁੱਟਤਾ ਤਾਂ ਕੁੱਟਤਾ ਪਾਪਾ ਹੀ ਮੇਰਾ ਮੇਰਾ ਹੀ ਪਾਪਾ ਫਿਰ।
ਇੱਧਰ ਦਿਖਾ ਫੋਟੋ ਖਿੱਚ ਫੋਟੋ ਲੈ ਇੱਧਰ ਫੋਟੋ ਖਿੱਚ।
ਕੁੜੀਆਂ ਤਾਂ ਕਹਿ ਦਿੰਦੀਆਂ ਇਸ ਤੋਂ ਬਾਅਦ ਪਾਪੇ ਨੂੰ ਨਹੀਂ ਬੁਲਾਉਣਾ ਪਾਪੇ ਨੇ ਥੱਪੜ ਮਾਰਿਆ। ਕੋਈ ਗੱਲ ਨਹੀਂ ਪਾਪੇ ਨੇ ਗੋਲੀ ਮਾਰਤੀ ਪਾਪਾ ਸੀ ਮੇਰਾ।
ਖਿੱਚ ਲਈ।
ਹਾਂ ਕਰੋ। ਆਹ ਲੈਣਾ ਚਾਹੀਦਾ।
ਇੱਕ ਮਿੰਟ ਰਿੱਤੇ ਤੇ ਦੇ।
ਹਾਂ ਦੇ ਹੋਰ ਛੱਡ ਦੇ ਪੰਜ ਸੱਤ ਛੱਡ
ਆਲਾ ਆਲਾ ਲੈ ਲੈ।
ਸੱਟ ਲਾ ਢਾਲਾ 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 ਇਹਨੂੰ। ਕੁੱਟ ਕੁੱਟ ਕੁੱਟ।
ਤੂੰ ਮੈਂ ਤਾਂ ਤਗੜਾ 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 ਮੈਂ ਤੋਂ।
ਕੁੱਟ।
ਆ ਗਾਇਸ ਦੇਖੋ ਇਦਾਂ ਕੁੱਟਦੇ ਆ ਮੈਨੂੰ ਦੋਨਾਂ ਦੇ ਰਲ ਕੇ।
ਤਗੜਾ ਤੂੰ ਮੈਂ ਤੋਂ ਹੈ?
ਨਹੀਂ ਜਦੋਂ ਤੂੰ ਤੂੰ ਰ-
ਨਾ ਨਾ ਨਾ।
ਮੈਂ
ਹਾਂ।
ਕੁੱਤਾ ਚਾਵਲ।
ਇਹ ਤਾਂ ਉਂਗਲ ਤੇ ਕੀ ਲਗਾ?
ਹਾਏ ਯਾਰ ਇਹਨੇ ਦੰਦ ਮਾਰਾ ਬਹੁਤ ਜ਼ੋਰ ਦੇ।
ਮੈਂ ਥੋੜੀ ਮਾਰੇ ਤੂੰ ਮੇਰੇ ਮੂੰਹ ਤੇ ਕਰਕੇ ਥੱਪੜ ਮਾਰਿਆ।
ਹਾਂ ਦੇਖ ਲੈ ਇੱਧਰ ਜਦੀ ਨੀਲਾ ਹੋ ਗਿਆ ਤੇ ਉਂਗਲੀ ਦੇਖ ਲੈ ਇੱਧਰ।
ਲੈ ਮੈਂ ਥੋੜੀ ਕਿ ਮੇਰੇ ਦੰਦਾਂ ਤੇ ਮੁੱਕਾ ਮਾਰ।
ਹੁਣ ਕਿੱਥੇ ਚੱਲਿਆ? ਹੁਣ ਚੱਲਿਆ ਕਿੱਥੇ ਆ ਨਹੀਂ
ਤੇਰੀ ਭੂਆ ਅੰਦਰ ਚਾਹ ਪਈ ਆ।
ਹੈਲੋ ਗਾਇਸ ਇੱਧਰ ਗੋਲੀਆਂ ਚੱਲ ਗਈਆਂ। ਥੱਪੜੋ ਥੱਪੜੀ ਹੋ ਗਿਆ ਕੰਮ ਤੇ ਇੱਕ ਦਾ ਬੁੱਲ ਪਾਟ ਗਿਆ ਇੱਕ ਦੀ ਉਂਗਲ ਪਾਟ ਗਈ। ਆਦਰ ਹੋ ਗਿਆ ਚੰਗਾ ਜੰਗੇ ਜੰਗ
ਆ ਦੇਖ ਲੈ ਮੇਰੀ ਉਂਗਲ ਨੀਲੀ ਹੋ ਗਈ
ਅਰੇ ਹਰੇ ਹਰੇ ਅਰੇ ਹਰੇ
ਦਿਖਾ ਜੰਗੇ ਮੈਦਾਨ। ਇਹ ਦਿਖਾਈ ਮੁੱਠੇ ਤੁਸੀਂ ਵੀ ਦਿਖਾਓ ਆਪਣੀ।
ਉਹ ਤਾਂ ਮੈਂ ਹੋਰ ਭੰਨ ਦੇਣਾ।
ਤੁਸੀਂ ਤੁਸੀਂ ਵੀ ਦਿਖਾਓ ਆਪਣੀ ਉਂਗਲ ਹੁਣ ਹੁਣ
ਇਹ ਹੋਰ ਨਹੀਂ ਪਿਆ
ਆਈ ਦਿਖਾਈ। ਆ ਦੇਖੋ ਉਂਗਲ ਨੀਲੀ ਹੋ ਗਈ ਦੇਖੋ। ਇਹ ਇਹਨੇ
ਪਤਾ ਨਹੀਂ ਸੱਪ ਵਾਲੇ ਦੰਦ ਆ ਇਹਦੇ। ਉਂਗਲ ਦੰਦ ਮਾਰ ਕੇ ਨੀਲੇ ਕਰਤੇ
ਇਹਨੇ ਵਾਲੇ ਨੇ ਹਜੇ ਨਹੀਂ ਹੱਡਾ ਮੈਂ ਤਾਂ ਵੀ ਤਿੱਖਾ ਵਾ ਹੱਥ ਨਾਲ ਲੈ ਜਾਂਦੇ ਆ।
ਤੇ ਮੈਂ ਤੇਰਾ ਘਾਟਾ ਹੀ ਲਾ ਦੇਣਾ ਵਾ।
ਆ ਆ ਲਾਓ ਆ ਲਾਓ ਫੜੋ।
ਤੂੰ ਮੈਨੂੰ ਨਾ ਬੁਲਾਇਆ ਕਰ ਮਨਿੰਦਰ ਤੂੰ ਮੇਰੇ ਤੋਂ ਦੂਰ ਹੀ ਰਿਹਾ ਕਰ। ਆਏ ਹਾਏ।
ਇਹਨੂੰ ਮੈਂ ਕੁਛ ਕਿਹਾ ਸੀਗਾ ਤੁਹਾਡੇ ਨਾਲ ਗੱਲ ਚੱਲ ਰਹੀ ਸੀ ਇੱਕ ਕਿਲੋਮੀਟਰ ਤੋਂ ਚਪੇੜੇ ਮਾਰਨ ਆਇਆ ਮੇਰੇ।
ਚੱਲ। ਇਹ ਫਿਰ ਇਹ ਫਿਰ ਇੱਧਰ- ਇਹ ਐ ਹੀ ਮਾਰਦਾ ਫਿਰ ਇਹ ਇਹ ਇੱਧਰ ਐ ਹੀ ਵੱਜਦੀ ਹੁੰਦੀ ਆ ਫਿਰ।
ਛਾਤੀ 'ਚ ਲੱਤ ਵੀ ਮਾਰ ਤੂੰ ਬੱਬੂ ਮਾਨ
ਤੈਨੂੰ ਪਤਾ ਅੱਜ ਮੈਂ ਜਦੋਂ ਮੈਨੂੰ ਗੁੱਸਾ ਆਉਂਦਾ ਨਾ ਚੱਕ ਕੇ ਛੱਤ ਨਾਲ ਬੰਦਾ ਮਾਰਦੀ ਆ ਮੈਂ।
ਹਾਂ।
ਏਦਾਂ ਤਾਂ ਮੈਨੂੰ ਆਂਦਾ ਨਾ ਮੈਂ ਬੰਦਾ ਜੀਭ ਨਾਲ ਬੰਨ ਦੇਣਾ ਬੰਨ ਕੇ ਦਿਖਾਵਾਂ।
ਨਾਸਾ ਭੰਨ ਤੇਰੇ ਮੈਂ ਨਾਸਾ ਹੀ।
ਗਾਇਸ ਫਾਈਟਿੰਗ ਫਾਈਟਿੰਗ ਓਏ ਜਦ ਨੂੰ ਆ ਜਦ ਨੂੰ ਆ ਜਦ ਨੂੰ ਮੇਰੇ ਲੋਸ਼ਨ ਦਾ ਟਾਈਮ ਖਰਾਬ ਹੋ ਜਾਣਾ ਇਹਨੂੰ ਲਾ ਲਓ ਫਟਾਫਟ।
ਗਾਇਸ
ਲਾ ਲਓ।
ਆਏ
ਉਹਦੇ ਬੁੱਲ ਤੇ ਵੀ ਲਾ ਦੇ।
ਹੋਏ ਹੋਏ ਮੇਰੇ ਤਾਂ ਟੱਸ ਟੱਸ ਕਰੀ ਜਾਂਦੇ ਨੇ
ਤੇ ਏਦਾਂ ਵੀ ਪਾਸ ਪਾਸ ਹੋ ਹੀ ਜਾਂਦੀ ਆ।
ਮੈਂ ਤਾਂ ਕਹਿੰਦੀ ਹੋ ਜਾ। ਵਧੀਆ ਮੈਂ ਤਾਂ ਕਹਿੰਦੀ ਤੇਰੇ ਦੰਦ ਨਿਕਲ ਜਾਣ ਸਾਰੇ।
ਮੈਂ ਤੂੰ ਕਹਿੰਦਾ ਤੇਰੇ ਵੀ ਹੋ ਜੂ ਤੇਰੇ ਵੀ ਹੋ ਜੇ
ਮੇਰੇ ਨਾ ਬੁਲਾਓ ਮੈਨੂੰ ਮੈਨੂੰ ਮੇਰਾ ਤੀਰ ਦੁਖਣ ਲੱਗ ਗਿਆ।
ਤੁਹਾਡਾ ਵੇ
ਤੇਰੇ ਮਾਰਿਆ ਇਹਨੇ?
ਨਹੀਂ ਵੱਜਿਆ ਤਾਂ ਨਹੀਂ ਉਦਾਂ।
ਇਹ ਨਹੀਂ ਆੜਿਆ ਵਾ ਡੰਡਾ ਨਹੀਂ ਵੜੀ ਆ ਹਾਂ ਇਹ ਨਹੀਂ ਆੜਿਆ ਕਹਿੰਦਾ
ਉਹ ਨਹੀਂ ਮਾਰਦਾ। ਉਹ ਲਾਈ ਇਹਦੇ ਇਹਦੇ ਲਿਪਸ ਤੇ ਵੀ ਲਾ ਦੇ।
ਮੈਂ ਕਿਉਂ ਲਾਵਾਂ ਲਾ ਲਵੇ ਜਿਹਨੂੰ ਲੋੜ ਹੈ।
ਲਾ ਦੇ ਚੱਲ। ਲਾ ਦੇ ਚੱਲ ਕੋਈ ਨਾ।
ਇੱਧਰ ਦਿਖਾਈ ਮੈਂ ਚੱਲ ਮੈਂ ਮੈਂ ਤਾਂ ਤੈਨੂੰ ਪਿਆਰ ਕਰਦਾ ਵਾਂ ਨਾ।
ਜਮਾ ਹੀ ਨਹੀਂ।
ਮੈਂ ਤੇਰੇ ਵੀ ਕਰ
ਨਾ ਦਰਦ ਹੁੰਦੀ ਹੈ।
ਨਾ ਪੁੱਤ
ਤੇ ਮੇਰੇ ਇੰਡੀਆ ਮੇਰੇ ਵੀ ਲੜੇ।
ਲਾਲਾ ਚੱਕ ਜਿਹਦੇ ਹੁੰਦੀ ਹੈ ਲਾ ਲਵੇ।
ਬੁਲਾਈ ਫਿਰ ਮੈਨੂੰ ਉਸ ਤੋਂ ਬਾਅਦ ਤੂੰ ਕਦੇ
ਤੈਨੂੰ ਤਾਂ ਮੈਂ ਉਹੀ ਨਹੀਂ ਬੁਲਾ ਤੂੰ ਹੀ ਨਾ ਬੁਲਾਵਾਂ ਮੈਂ ਤੈਨੂੰ ਤਾਂ ਕਦੀ ਨਹੀਂ ਬੁਲਾਉਣਾ ਮੈਂ
ਤੂੰ ਵੀ ਨਾ ਬੁਲਾਈ ਫਿਰ ਮੈਨੂੰ ਵੀ ਨਾ ਬੁਲਾਈ।
ਆ ਲਾ ਲਾ ਲਾ।
ਉਧਰੋਂ ਮੇਰੀ ਬਾਂਹ ਦੁਖਦੀ ਆ ਬਾਂਹ ਤੇ ਮਾਰੀ ਜਾਂਦਾ ਬਾਰ ਬਾਰ।
ਉਹ ਫੜ ਲੈ ਯਾਰ।
ਤੈਨੂੰ ਕਿ ਨਹੀਂ ਕਿ ਇੱਧਰ ਨੂੰ ਕਿ ਬਹਿਣ
ਫੜਾ ਯਾਰ ਤੂੰ ਦਫਾ ਕਰ ਇਹ ਜਿਹੇ ਲੋਕਾਂ ਨੂੰ।
ਲੋਕ ਫੁੱਲਾਂ ਵਾਲੇ ਕੱਛੇ ਦੋਨਾਂ ਨੇ ਪਾਏ ਹੋਏ ਆ। ਇੱਕ ਨੇ ਪਜਾਮਾ ਪਾਇਆ ਫੁੱਲਾਂ ਵਾਲਾ ਇੱਕ ਨੇ ਕੱਛਾ ਪਾਇਆ ਫੁੱਲਾਂ ਵਾਲਾ।
ਤੂੰ ਮੇਰੀ
ਬੁਲਾਈ ਨਾ ਮੈਨੂੰ ਉਸ ਤੋਂ ਬਾਅਦ ਤੂੰ।
ਤੈਨੂੰ ਬੁਲਾਉਂਦਾ ਕੌਣ ਹੈ?
ਐ ਕਰਕੇ ਐ ਕਰ ਦੇਣਾ ਵਾ। ਐ ਕਰਕੇ। ਹੋਇਆ ਹੀ ਨਹੀਂ ਫਿਰ।
ਸ਼ਰਮ ਹੀ ਨਹੀਂ ਆਉਂਦੀ ਗੀ।
ਨਹੀਂ ਆਉਂਦੀ ਮੈਨੂੰ
ਟਾਈਮ ਪਤਾ ਕਿੰਨਾ ਹੋਇਆ? ਸੁੱਤਾ ਸੁੱਤਾ ਹੁਣ ਉੱਠਿਆ ਹਜੇ ਹਜੇ ਨਹੀਂ ਚਾਹ ਪੀਣੀ ਆ ਦੇਖ ਲਓ ਟਾਈਮ ਦੇਖੋ 3:35 ਮਿੰਟ ਹੋ ਗਏ ਤੇ ਸੌਣ ਉੱਠਣ ਦਾ ਟਾਈਮ ਦੇਖ ਲਓ।
ਹਾਲੇ ਤੱਕ ਚਾਹ ਨਹੀਂ ਪੀਤੇ।
ਇਹ ਜੀ ਗੰਦੀ ਔਲਾਦ ਸਾਡੇ ਘਰੇ ਆ ਇਹ ਰੱਬ ਨੇ ਦਿੱਤੀ।
ਤੁਸੀਂ ਬੜਾ ਚੱਕ ਰਹੇ ਉੱਠ ਗਏ।
ਕੰਪਲੇਂਟ ਕਰੂੰਗਾ।
ਚੱਲ ਚੱਲ ਕਰ ਚੱਲ ਕਰ।
ਆ ਆ ਫੇਰ ਮਾਰ। ਹੁਣ ਨੀ ਹੁਣ ਨੀ ਤੇਰੇ ਨੀਲ ਪਿਆ।
ਕਰ ਕਰ।
ਹੁਣ ਨੀ ਤੇਰੇ ਹੁਣ ਸਿਰ ਪੰਗਾ।
ਆ ਦੇਖੋ ਗਾਇਸ ਇੱਧਰ ਦੇਖੋ ਇੱਧਰ ਦੇਖੋ ਫਾਈਟਿੰਗ ਦੇਖੋ ਫਾਈਟਿੰਗ ਦੇਖੋ।
ਅੱਛਾ ਵੀ ਮੇਰੇ ਗੋਡੇ ਦੁਖਦੇ ਆ ਗੋਡੇ ਦੁਖਣਗੇ ਮੇਰੇ ਗੋਡੇ ਦੱਬਦਾ ਵਾ। ਤੂੰ ਤੂੰ ਤਾਂ ਮੈਨੂੰ ਸਾਰਾ ਸੁੱਖ ਦੇ ਦੇ ਜਾ ਬਾਹਰ ਨਿਕਲ ਜਾ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਮੈਂ ਮੈਂ ਬੁਲਾਈ ਨਾ ਮੈਨੂੰ ਉਸ ਤੋਂ ਬਾਅਦ।
ਤੈਨੂੰ ਤਾਂ ਮੈਂ ਕਦੇ ਨਾ ਬੁਲਾਵਾਂ।
ਤੇ ਮੈਂ ਵੀ ਨਹੀਂ ਬੁਲਾਉਂਗਾ।
ਕੁੱਤਾ।
ਮੈਂ ਤੈਨੂੰ ਕਹੀ ਜਾਂਦਾ ਮੈਨੂੰ ਬੁਲਾ ਲਾ ਚੁੱਪ ਕਰਕੇ ਠੀਕ ਹੋਣ ਲੱਗੀ ਜਾਂਦਾ। ਫਿਰ ਤੂੰ
ਮੈਂ ਇਹਨੂੰ ਨਹੀਂ ਬੁਲਾਉਣਾ ਇਹਨੂੰ ਪਰੇ ਲੈ ਜਾ।
ਮੈਂ ਭੱਜ ਜਾਣਾ ਮੈਂ।
ਜਾ ਭੱਜ ਜਾ ਕਿੱਥੇ ਜਾਣਾ।
ਸੱਚੀ ਭੱਜੂਗਾ।
ਛੇਤੀ ਭੱਜ ਧਮਕੀਆਂ ਜਿਹੀਆਂ ਨਾ ਦੇ ਛੇਤੀ ਭੱਜ। ਚੱਲ ਮੈਂ ਦੇ ਦੀ ਤੈਨੂੰ ਕਿੰਨੇ ਕੁ ਦਿਨ ਕੋਈ ਬਾਹਰ ਰੱਖ ਲੂਗਾ।
ਭੱਜੂਗਾ।
ਮੈਂ ਕਹਿੰਦੀ ਆ ਤੈਨੂੰ ਕਿੰਨੇ ਦਿਨ ਕੋਈ ਬਾਹਰ ਰੱਖੂਗਾ।
ਮੈਂ ਭੱਜ ਜਾਣਾ ਚਾਹ ਪੀ ਕੇ ਜਾਂਦਾ।
ਤੇ ਕਿਉਂ ਚਾਹ ਵੀ ਉੱਥੇ ਹੀ ਪੀਣੀ ਕਿੱਥੇ ਜਾਣਾ? ਕੋਈ ਸਾਡੀ ਰਸੋਈ 'ਚ ਵੜਨ ਦੀ ਲੋੜ ਨਹੀਂ।
ਮੈਂ ਸੋਚਦੇ ਕਿਹੜਾ ਪੰਗਾ ਨਹੀਂ
ਚੱਲ ਨਿਕਲ ਬਾਹਰ ਸਾਡੇ ਘਰੋਂ। ਨਹੀਂ ਧਮਕੀ ਕਿ ਨਹੀਂ ਦਿੰਦਾ ਫਿਰ ਮੈਂ ਭੱਜਣਾ। ਚੱਲ ਭੱਜ ਫਿਰ ਹੁਣ।
ਮੈਂ ਤਾਂ ਭੱਜ ਜੂੰਗਾ ਫਿਰ ਚਾਹ ਪੀ ਕੇ ਭੱਜੂਗਾ ਬੰਦਾ ਐਨਰਜੀ ਵੀ ਚਾਹੀਦੀ। ਅੱਜ ਭੁੱਖ ਲੱਗ ਗਈ ਵਾਪਸ ਮੁੜੂੰਗਾ ਕੀ ਫਾਇਦਾ?
ਨਹੀਂ ਅਸੀਂ ਨਾ ਵਾਪਸ ਮੁੜਨ ਦਈਏ ਤੇ ਨਾ ਤੈਨੂੰ ਘਰੇ ਵੜਨ ਦਈਏ। ਅੱਛਾ ਜਿੱਥੇ ਜਾਏਗਾ ਉੱਥੇ ਚਾਹ ਵੀ ਡੱਫ ਲਈ।
ਭੱਜ ਜਾ ਤੂੰ। ਪਾਪਾ ਆਪਦੀ ਘਰ ਵਾਲੀ ਲੈ ਜਾ ਓਏ।
ਚਲ ਕੋਈ ਨਾ ਬਸ ਹੁਣ ਤਾਂ ਬਸ ਫਿਰ ਇੱਥੇ ਸ਼ਾਂਤੀ ਹੋਈ ਨਹੀਂ ਬਸ ਹੁਣ ਇੱਥੇ ਸ਼ਾਂਤੀ ਨਹੀਂ ਛੱਡ
ਹਾਂ
ਛੱਡ ਦੇ ਮੇਰੀ ਬਾਂਹ ਛੱਡ ਦੇ।
ਨਹੀਂ ਤਾਂ ਫਿਰ ਪਾਈ ਨਹੀਂ ਤੇਰੇ। ਬਸ।
ਮੈਨੂੰ ਬੁਲਾਉਣ ਦੀ ਲੋੜ ਨਹੀਂ ਮੈਂ ਤੈਨੂੰ ਦੱਸਦੀ ਗੱਲ।
ਮੈਨੂੰ ਵੀ ਨਹੀਂ ਬੁਲਾਉਣ ਦੀ ਲੋੜ ਫਿਰ ਜਾ ਭੱਜ ਜਾ। ਐਵੇਂ। ਅਰੇ ਭੱਜ ਜਾ ਪਾਪੇ ਵਾਲ ਤੂੰ ਵੀ।
ਕੀ ਗਲਾਸ ਆ ਮੇਰੇ ਕੱਪ ਮਾਰਦਾ। ਗਾਇਸ ਗਾਇਸ ਕੀ ਕਹਿਣਾ ਚਾਹੋਗੇ?
ਉਹ ਤੁਹਾਡਾ ਭਲਾ ਉਹ ਖੜ ਜਾ ਯਾਰ ਸਮਾਨ ਸਟਾਈ ਜਾਂਦਾ ਵਾ।
ਭੈਣ ਦੇ ਇੱਕ ਗਾਇਸ ਕੀ ਕਹਿਣਾ ਚਾਹੋਗੇ?
ਮੈਂ ਕੁਛ ਨਹੀਂ ਕਹਿਣਾ ਯਾਰ।
ਹੂੰ।
ਬਸ ਜਿਹੜੇ ਲੋਕ ਮੇਰੇ ਕੰਮ ਦੇ ਨਹੀਂ ਹੈਗੇ ਮੇਰੀ ਜ਼ਿੰਦਗੀ ਚੋਂ ਦਫਾ ਹੋ ਜਾਣ।
ਹਾਂ ਹਾਂ ਗਾਇਸ
ਤਾਂ ਦੋਸਤ ਆਪਣੀ ਲੜਾਈ ਥੋੜੀ ਜਿਹੀ ਘਟ ਗਈ ਮੰਮੀ ਨੇ ਇੱਧਰ ਸ਼ਾਲ ਦੀ ਬੁੱਕਲ ਮਾਰ ਲਈ ਕੋਰਾ ਪੈਂਦਾ।
ਮੰਮੀ ਕੋਈ ਨਹੀਂ ਗੁੱਸਾ ਕੱਸਾ ਨਹੀਂ ਮੰਮੀ ਦਾ ਕੱਢਦਾ ਤੇਰੇ ਚਪੇੜਾਂ ਪੈਣੀਆਂ।
ਜਦੋਂ ਮੈਨੂੰ ਗੁੱਸਾ ਆਉਂਦਾ ਨਾ ਫੋਨ 100 ਦੀ ਸਪੀਡ ਤੇ ਛੱਤ ਨਾਲ ਵੱਜਦਾ ਜਾ ਕੇ।
ਹਾਂ
ਕੀ
ਹਾਂ।
ਦੇ ਹਾਂ
ਐਦਾਂ ਨਹੀਂ ਕਹੀਦਾ। ਇੱਕ ਮਿੰਟ।
ਇੱਕ ਏਦਾਂ ਹੀ ਹੁੰਦਾ ਵਾ।
ਅਸੀਂ ਇੱਦਾਂ ਹੀ ਕਹਿੰਦੇ ਹੁੰਦੇ ਆ।
ਲਾਨਾ ਮੈਂ ਇੱਕ ਬੱਤੀ ਦੇ ਨਾਲੇ।
ਗਾਇਸ ਹੁਣ ਸਾਰੇ ਜਣੇ ਕੰਮ ਕਰੀ ਜਾਂਦੇ ਨੇ। ਉਹਦੇ ਵਿਹਲੇ ਬੈਠੇ ਅੰਦਰ ਸੀਗੇ। ਇਹ ਆਪਾਂ ਖੇਤਰੀ ਬੀਜੀ ਹੋਈ ਆ ਇੱਧਰ। ਤੇ ਗਾਇਸ ਮੈਂ ਹੁਣ ਇਹਨੇ ਬੂਟਿਆਂ ਨੂੰ ਪਾਣੀ ਪਾ ਕੇ ਹਟਿਆ ਵਾਂ। ਤੇ ਗਾਇਸ ਗਲੀ 'ਚ ਅੱਜ ਹੈਗਾ ਵਾ ਵਿਆਹ ਪਰ ਸਾਨੂੰ ਬੁਲਾਇਆ ਨਹੀਂ ਕੋਈ ਗੱਲ ਨਹੀਂ।
ਹੈ
ਗਲੀ 'ਚ ਅੱਜ ਵਿਆਹ ਪਰ ਸਾਨੂੰ ਬੁਲਾਇਆ ਨਹੀਂ।
ਬੁਲਾਇਆ ਸੀਗਾ ਜਾਇਆ ਅਸੀਂ
ਗਾਇਸ ਪਾਠ ਤੇ ਬੁਲਾਇਆ ਸੀ ਪਾਠ ਤੇ ਮੰਮੀ ਨਹੀਂ ਜਾਇਆ ਹੈ। ਇੱਧਰ ਗਾਇਸ ਗਾਇਸ ਇੱਧਰ ਪਾਪਾ ਗੂਗਲ ਚਲਾ ਰਹੇ ਨੇ।
ਵਾਈ
ਹਾਂਜੀ ਗਾਇਸ ਗਾਇਸ ਇੱਧਰ ਮੰਮੀ ਜੋ ਚਲਾ ਮਮਾ ਵਾਈਪਰ ਆ ਗਿਆ ਤੇਰੇ ਵੱਲ ਹਮਲਾ ਕਰਨ।
ਜਾਂ ਪਾਣੀ ਲਿਆ ਉਹਦੇ ਸਵੇਰੇ ਪਾਈ ਦੀ।
ਸਵੇਰੇ ਪਾਇਓ ਹੁਣ ਤਾਂ ਹੈਗਾ ਵਾ।
ਮਾਚਿਸ
ਮੰਮਾ ਤੁਹਾਨੂੰ ਗਾਣਾ ਤੇਜ਼ ਕਰਨਾ ਪੈਣੀ ਵੀਡੀਓ।
ਕਿਉਂ ਗਾਣਾ ਆ ਰਿਹਾ ਤੂੰ ਬੋਲੀ ਚੱਲ ਨਾ
ਅੱਛਾ ਤੇ ਦੋਸਤ ਮੰਮੀ ਹੁਣ ਖੇਤਰੀ ਲਾ ਰਹੇ ਖੇਤਰੀ ਚ ਮੰਮੀ ਹੁਣੀ ਪਾਣੀ ਦੇਸੀ ਘਿਓ ਗਏ ਤੇਲ ਦਾ ਨਹੀਂ ਗਾਇਸ ਤੇਲ ਦਾ ਦੀਵਾ ਨਹੀਂ ਚਲਾਈਦਾ ਮੰਮੀ ਨੇ ਕਿਹਾ ਸੀਗਾ।
ਖੇਤਰੀ ਚ ਨਹੀਂ ਗਾਇਸ
ਗਾਇਸ ਤੇਲ ਦਾ ਦੀ
ਧੂਫ ਲਓ ਧੂਫ ਲਾ ਇੱਥੇ ਤੇ ਕੋਈ ਚੀਜ਼ ਲਿਆ ਕੇ ਗੂਗਲ ਵਿੱਚ ਇੱਥੇ ਰੱਖਾਂਗੇ ਅੱਜ
ਮਾਤਾ ਦਾ ਦੀਵਾ ਘਿਓ ਦਾ ਹੀ
ਜੈ ਬਾਬੇ ਦੀ। ਬਾਬਾ ਤੁਹਾਡੀਆਂ ਥਾਪੀਆਂ ਡਿੱਗ ਗਈਆਂ।
ਰਮਣਾ ਧੂਫ ਲਓ ਪਹਿਲਾਂ ਐਸੇ ਕੋਈ ਚੀਜ਼ ਬਣੇ ਤਾਂ ਰੱਖੀ ਲਿਆ ਕੇ ਗੂਗਲ ਇੱਥੇ ਰੱਖਾਂਗੇ ਆ ਗੂਗਲ ਇੱਥੇ ਰੱਖਾਂਗੇ ਅੱਜ
ਇੱਧਰ ਆਓ ਇੱਧਰ ਆਓ ਤੁਸੀਂ ਵੀ ਲੈ ਲਓ।
ਮੰਮਾ ਨੇ ਰੱਖ ਜਗ੍ਹਾ ਦਾ।
ਬਸ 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 ਦੀਵਾ ਨਾ ਸੁੱਟਦੀ ਵਿੱਚ ਕਿਤੇ ਮੂਹਰੇ ਹੋਰ ਪਲਟਾ ਦੇ
ਜੈ ਮਾਤਾ।
ਯਾਰ ਆ ਦੇ ਆ ਉੱਤੇ ਤਾਂ ਉਹੀ ਤੈਰੀ ਜਾਂਦੇ
ਨਿਕਲ ਲੱਗੇ ਨਿਕਲ ਲੱਗੇ
ਮਿੱਟੀ ਚਲਾਏ ਨਹੀਂ ਚੱਜਣਾ ਕਿਹਨੇ ਪੀ ਆ ਇਹ? ਤੂੰ ਮੇਰੇ ਤੇ ਵੱਧ ਕਿਰਪਾ ਹੋਵੇ ਮੇਰੇ ਤੇ ਵੱਧ ਕਿਰਪਾ ਹੋਵੇ। ਮੇਰੇ ਤੇ ਵੱਧ ਕਿਰਪਾ ਹੋਵੇ ਮੇਰੇ ਤੇ ਵੱਧ ਕਿਰਪਾ ਹੋਵੇ।
ਥੱਲੇ ਬਹੁਤ ਹੈ ਮਿੱਟੀ ਮਿੱਠੇ ਥੱਲੇ ਬਹੁਤ ਹੈ ਮਿੱਟੀ ਚ ਦੂਸਰੇ ਤੀਸਰੇ ਦਿਨ ਨਿਕਲਦੇ ਹਨਾ
ਹੂੰ
ਤੀਸਰੇ ਦਿਨ।
ਕੁੱਟੇ ਤਾਂ ਹੋਏ ਆ ਵਿੱਚ ਵਿੱਚ।
ਬਸ।